ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ, ਚਾਰ ਹੀਪਰ ਵੱਛੀਆਂ ਤੇ ਇੱਕ ਗੱਬਣ ਵੱਛੀ ਹੈ ਬਾਈ। ਆਓ ਪੁੱਛ ਲੈਂਦੇ ਬਾਈ ਤੁਹਾਡੇ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ, ਨਾਮ ਤੇ ਐਡਰੈਸ ਬੋਲ।
ਬਹੁਤ ਵਧੀਆ ਚੜ੍ਹਦੀ ਕਲਾ। ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੁੰਨੇ ਕੇ।
ਹੂੰ ਮੋਬਾਈਲ ਨੰਬਰ ਬੋਲ।
ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਸੱਤ ਮਹੀਨੇ ਦੀ ਗੱਭਣਾ, ਰੇਟ ਚੈੱਕ ਪਾਸ ਆ, ਫੈੜ ਉੱਤਰਦੀ ਆਉਂਦੀ ਆ ਤੇ ਅਗਲਾ ਆਪਦੀ ਚੈੱਕ ਕਰਾ ਕੇ ਵੀ ਲੈ ਜਾ ਸਕਦਾ ਹੈਗਾ ਤੇ ਆਪਣੀ ਚੈੱਕ ਕਰਾਈ ਦੀ ਵੀਡੀਓ ਵੀ ਹੈਗੀ ਆਪਣੇ ਕੋਲ।
ਹੂੰ ਹੂੰ ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਕੱਦ ਵਿੱਡ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ, ਥਣ ਥੁਣ ਵੀ ਚੰਗਾ ਲੱਗਿਆ ਬਾਈ। ਤੇ ਕਿੰਨਾ ਕੁ ਦੁੱਧ ਦੇ ਦੂਗੀ ਐਸਟੀਮੇਟ ਜੀ?
ਦੁੱਧ ਡਾਕਟਰ ਕਹਿਣ ਨੂੰ ਤਾਂ ਆਪਾਂ ਪੱਚੀ ਗਾਲਾ ਸਤਾਈ ਗਾਲਾ, ਯਾਨੀ ਵੀਹ ਪਲੱਸ ਦੁੱਧ ਆਰਾਮ ਨਾਲ ਕੱਢੂ ਵੈੜ।
ਹੂੰ ਠੀਕ ਆ ਬਾਈ।
ਹਾਂ, ਬਰੀਡ ਚਮਕ ਦਮਕ ਪੂਰੀ ਪਲੀ ਸੰਭੀ ਵੀ ਵੈੜ।
ਹੂੰ ਚੰਗੀ ਆ ਬੜ, ਕੱਦ ਕਾਠ ਪ੍ਰਿੰਟ ਪ੍ਰਿੰਟ ਠੀਕ ਆ, ਸਮੀ ਭਲੀ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ ਮੁੱਲ ਡਾਕਟਰ ਚਾਲੀ ਹਜ਼ਾਰ ਰੁਪਈਆ, ਮਾਣ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ। ਚਾਲੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਗੱਭਣਾ, ਚੈੱਕ ਪਾਸ ਆ, ਆਪਦੀ ਤਸੱਲੀ ਚਾਹੇ ਜ਼ਰੂਰ ਕਰਵਾ ਲਿਓ ਹਨਾ ਬਾਈ।
ਹਾਂਜੀ ਹਾਂ, ਆਪਦੀ ਤਸੱਲੀ ਕਰਾ ਕੇ ਲੈ ਜੇ ਅਗਲਾ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ ਵੱਛੀ, ਕਿੰਨੀ ਉਮਰ ਹੈ?
ਇਹ ਡਾਕਟਰ ਦੰਦੋਂ ਖੀਰੀ ਆ, ਇਹ ਨੌ ਮਹੀਨੇ ਦੀ ਵੱਛੀ ਆ, ਦੰਦ ਆਪਾਂ ਚੈੱਕ ਕਰਾਵਾਂਗੇ।
ਠੀਕ ਆ, ਠੀਕ ਆ। ਕਿਹੜੇ ਟੀਕੇ ਦੀ ਹੈ?
ਇਹ ਏ ਬੀ ਐਸ ਦੀ ਆ ਡਾਕਟਰ, ਲਿਖਿਆ ਪਿਆ।
ਹੂੰ ਖੀਰੀ ਆ, ਖੀਰੀ ਹੋਈ ਆ ਦੰਦਾਂ ਦੀ।
ਠੀਕ ਹੈ, ਕੋਈ ਗੱਲ ਨਹੀਂ, ਆਪਾਂ ਦੱਸ ਦਿਆਂਗੇ। ਹਾਂ, ਕੱਚੀ ਖੀਰੀ ਆ, ਬਾਕੀ ਥਣ ਥੁਣ ਵੀ ਦਿਖਾ ਦਾਂਗੇ।
ਹੂੰ ਫੇਸ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੱਚੀ, ਸਮੀ ਪਲੀ ਆ।
ਸੰਭੀ ਪਲੀ ਵੀ ਆ, ਪੂਰੀ ਚੌੜੀ ਆ ਵੱਛੀ ਉੱਤੋਂ।
ਹਾਂ, ਚੜਾਈ 'ਚ ਬਹੁਤ ਆ, ਪਿੱਠ ਪੁੜਾ ਚੜਾਈ 'ਚ ਚੰਗਾ ਹੈਗਾ, ਝੋਲੀ ਬਹੁਤ ਚੰਗੀ ਆ, ਨੇੜ ਤੋਂ ਚੈੱਕ ਕਰਵਾ ਦਿਆਂਗੇ।
ਹਾਂ, ਥਣ ਗੁਲਾਬੀ ਆ,
ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਆ।
ਪੂਰੀ ਝੋਲੀ ਵਾਲੀ ਵੱਛੀ ਆ।
ਹਾਂਜੀ, ਕੀ ਮੁੱਲ ਆ ਭਰਾ ਦਾ?
ਇਹਦਾ ਡਾਕਟਰ ਪੰਦਰਾਂ ਹਜ਼ਾਰ ਰੁਪਈਆ, ਕਰ ਦਿਆਂਗੇ ਮੌਕੇ।
ਮਾਨਤਾਨ ਹੋ ਜੂ ਬਈ। ਪੰਦਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਬਾਕੀ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਉਮਰ ਦੇ ਹਿਸਾਬ ਨਾਲ ਕੱਦ ਵੱਡ ਵੀ ਕਰਮਾਈ ਦਾ। ਠੀਕ ਆ ਬਾਈ। ਅੱਗੇ ਵੀਰੇ ਤਿੰਨ ਨੰਬਰ ਜਰਸੀ।
ਇਹ ਪੰਜਾਬ ਵਾਲੀ ਜਰਸੀ ਆ ਡਾਕਟਰ, ਇਹ ਹੈਗੀ ਆ ਨੌ ਕੁ ਮਹੀਨੇ ਉਮਰ ਹੈ ਇਹਦੀ।
ਠੀਕ ਆ ਬਾਈ, ਕਿੰਨੀ ਕੁ ਉਮਰ ਆ? ਫੇਸ ਬੜਾ ਚੰਗਾ ਨਾ, ਟੋਆ ਟਾ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਹੀ ਗੱਲ ਆ।
ਫੇਸ ਕੁਆਲਿਟੀ ਵੇਖ ਲਾ, ਬਹੁਤ ਚੰਗੀ ਬੋਦੀ ਵਾਲੀ ਵੱਛੀ ਆ,
ਬਾਕੀ ਠੀਕ ਆ, ਰੰਗ ਰੂਪ ਚੰਗਾ, ਝੋਲੀ ਚੰਗੀ ਆ, ਥਣ ਚੰਗਾ, ਤੋਰਾ ਤਾਰਾ ਵੀ ਚੰਗਾ।
ਬਾਕੀ ਸੰਭੀ ਪਲੀ ਵੀ ਆ।
ਹੂੰ ਹੂੰ ਤੇ ਕਿਹੜੇ ਸੀਮਨ ਦੀ ਆ ਪਤਾ ਕੁਛ?
ਇਹ ਟਾਈਸਨ ਦੀ ਆ ਡਾਕਟਰ, ਚਾਰੇ ਥਾਂ ਨਿਖੜਵੇਂ ਆ।
ਓਕੇ, ਝੋਲੀ ਵੀ ਚੰਗੀ ਆ ਨਾ। ਹੂੰ ਮੁੱਲ ਭਰਾ ਦਾ?
ਇਹਦਾ ਪੰਦਰਾਂ ਹਜ਼ਾਰ, ਕਰ ਦਿਆਂਗੇ ਮੌਕੇ ਤੇ।
ਮਾਨਤਾਨ ਹੋ ਜੂ। ਪੰਦਰਾਂ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਫੇਸ ਵੀ ਬੜਾ ਪਿਆਰਾ ਹੈਗਾ, ਟੋਆ ਟੋਆ ਬਹੁਤ ਚੰਗਾ ਪਿਆ, ਝੋਲੀ ਦੇ।
ਸਾਰੀਆਂ ਮਿਲਕ ਟੀਥ ਵੱਛੀਆਂ, ਫੁੱਲ ਰਿਕਾਰਡ ਆ।
ਹੂੰ ਠੀਕ ਆ।
ਅੱਗੇ ਬਾਈ ਚਾਰ ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਵੀ ਨੌਂ ਮਹੀਨੇ ਦੀ ਵੱਛੀ ਆ ਡਾਕਟਰ, ਕੱਚੀ ਖੀਰੀ ਆ ਵੀ, ਇਹ ਡਸਟਰ ਦੀ ਆ।
ਠੀਕ ਆ। ਕਿਹੜੇ ਟੀਕੇ ਦੀ ਹੈ? ਓਕੇ। ਫੇਸ ਬੜਾ ਪਿਆਰਾ, ਫੇਸ ਬਹੁਤ ਚੰਗਾ ਨਾ, ਫੇਸ ਚੰਗਾ ਬਈ।
ਹਾਈਟ ਹੂਟ ਬਹੁਤ ਚੰਗੀ ਆ। ਹਾਂ, ਬਾਕੀ ਆਪਾਂ ਦੰਦ ਵੀ ਚੈੱਕ ਕਰਾ ਦਿੰਨੇ ਆ।
ਕਰਵਾ ਦਿਓ ਕੋਈ।
ਅਗਲਾ ਕੱਚੀ ਖੀਰੀ।
ਖੀਰੀ ਆ ਇਹ? ਹੂੰ, ਬਸ ਠੀਕ ਆ ਬਈ, ਓਕੇ। ਦੰਦਾਂ 'ਚ ਹੀ ਆ ਬਈ, ਕੱਚੀ ਖੀਰੀ ਆ ਜਮਾ, ਤੇ ਤੋਰਾ ਤਾਰਾ ਚੰਗਾ, ਪਿੱਠ ਪੁੜਾ ਚੰਗਾ ਬਈ, ਤੇ ਥਣ ਥੁਣ ਇਹਦੇ ਵੀ ਚੰਗਾ ਲੱਗਿਆ। ਕੀ ਮੁੱਲ ਆ ਭਰਾ ਇਹਦਾ?
ਇਹਦਾ ਹੀ ਪੰਦਰਾਂ ਹਜ਼ਾਰ ਹੀ।
ਮਾਨ ਤਾਨ ਹੋ ਜੂ ਬਈ?
ਕਰ ਦਿਆਂਗੇ ਮੌਕੇ ਤੇ।
ਪੰਦਰਾਂ ਹਜ਼ਾਰ ਰੁਪਿਆ ਮੁੱਲ ਆ ਬਈ, ਤੇ ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ, ਝੋਲੀ ਜ਼ਰੂਰ ਚੈੱਕ ਕਰਵਾਵਾਂ।
ਝੋਲੀ ਬਹੁਤ ਚੰਗੀ ਡਾਕਟਰ, ਚਾਰੇ ਥਣ ਨਿਕੜਵੇਂ, ਕਿਸੇ ਦੇ ਭੋਰਾ ਵੀ ਫੋੜ ਛਾਂਗ ਨਹੀਂ ਹੋਊਗੀ ਵੱਛੀ ਦੇ।
ਹੂੰ ਹੂੰ ਸਹੀ ਗੱਲ ਆ ਬਈ। ਅੱਗੇ ਵੀਰੇ ਲਾਸਟ ਪੰਜ ਨੰਬਰ, ਕਿੰਨੀ ਉਮਰ ਆ?
ਇਹਦੇ ਸੀਮਨ ਦਾ ਨਹੀਂ ਡਾਕਟਰ ਆਪਾਂ ਨੂੰ ਪਤਾ।
ਠੀਕ ਆ।
ਹਾਂ, ਵੱਛੀ ਇਹ ਵੀ ਖੀਰ ਗਈ ਆ, ਨੌ ਕੁ ਮਹੀਨੇ ਉਮਰ ਆ, ਦੰਦ ਆਪਾਂ ਇਹਦੇ ਵੀ ਚੈੱਕ ਕਰਾ ਦਾਂਗੇ।
ਕਿੰਨੀ ਕੁ ਉਮਰ ਆ ਉਹਦੀ? ਠੀਕ ਆ। ਹੂੰ ਉਮਰ ਛੋਟੀ ਹੋਈ ਆ ਬਈ, ਦੰਦਾਂ ਚੋਂ ਖੀਰੀ ਹੋਈ ਹੋ। ਹੂੰ ਬਸ ਠੀਕ ਆ, ਦੰਦਾਂ 'ਚ ਖੀਰੀ ਆ, ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਹੀ ਬੱਚੀ ਦਾ ਚ।
ਹਾਈਟ ਬਹੁਤ ਆ ਵੱਛੀ ਦੀ। ਹਾਂ ਹਾਂ, ਬਸ ਥੋੜੀ ਜਿਹੀ ਲਿੱਸੀ ਜ਼ਰੂਰ ਆ, ਯਾਨੀ ਦੋ ਕੁ ਗੱਟੇ ਖਾਊਗੀ ਵੱਧ ਤੋਂ ਵੱਧ ਕਾਰਗਲ ਦੇ, ਵੱਛੀ ਤਿਆਰ ਹੋ ਜੂ, ਸੀਮਨ ਛੇਤੀ ਚੱਕ ਜਾਣਾ ਇਹਨੇ।
ਹੂੰ ਹਾਈਟ ਬਹੁਤ ਹੈਗੀ ਬਾਕੀ। ਹੂੰ ਠੀਕ ਆ। ਹੂੰ ਕੀ ਮੁੱਲ ਆ ਭਰਾ?
ਇਹਦਾ ਡਾਕਟਰ ਬਾਰਾਂ ਹਜ਼ਾਰ ਰੁਪਈਆ।
ਮਾਨ ਤਾਨ ਹੋ ਜੂ?
ਕਰ ਦਿਆਂਗੇ ਮੌਕੇ ਤੇ।
ਬਾਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜੂ। ਝੋਲੀ ਬਹੁਤ ਚੰਗੀ ਹੈ।
ਥਣ ਇਹਦੇ ਵੀ ਚਾਰੇ ਨਿਖੜਵੇਂ ਆ,
ਹੂੰ ਝੋਲੀ ਬਹੁਤ ਚੰਗੀ ਆ, ਲੈ ਕੱਲਾ ਕੱਲਾ ਥਣ, ਚਾਰੇ ਨਿਖੜਵੇਂ ਪੂਰੇ ਗੈਪ ਤੇ। ਜੇ ਵੀਰੇ ਕੋਈ ਆਹ ਚਾਰੇ ਇਕੱਠੀਆਂ ਲੈਂਦਾ?
ਇਕੱਠੀਆਂ ਨਾਲ ਤਾਂ ਜ਼ਿਆਦਾ ਮਾਨਤਾਨ ਕਰ ਦਾਂਗੇ, ਡਿਲੀਵਰੀ ਆਪਣੀ ਫ੍ਰੀ ਹੋਊਗੀ ਬਿਲਕੁਲ।
ਠੀਕ ਆ।
ਹਾਂ, ਫ੍ਰੀ ਹੋਊਗੀ।
ਕਿਰਾਇਆ ਜਿਹੜਾ ਫ੍ਰੀ ਹੋਊਗਾ ਜੇ ਚਾਰੇ ਇਕੱਠੀਆਂ ਲਾਉਂਗੇ ਬਈ, ਚੰਗਾ ਮਾਨਤਾਨ ਜ਼ਰੂਰ ਹੋ ਜੂ।
ਜੇ ਨਾਲ ਗੱਬਣ ਵੀ ਲੈਂਦੇ ਆ ਤਾਂ ਫੇਰ ਆਪਾਂ ਇਹ ਵੱਛੀ ਫ੍ਰੀ ਦੇ ਦਿਆਂਗੇ।
ਠੀਕ ਆ। ਕਿਹੜੀ ਉਹ ਸਿਰੇ ਵਾਲੀ?
ਹਾਂ, ਡਿਲੀਵਰੀ ਵੀ ਫ੍ਰੀ ਹੋਊਗੀ, ਉਹ ਵੱਛੀ ਫ੍ਰੀ ਦੇ।
ਜੇ ਕੋਈ ਬਈ ਸਿਣੇ ਗੱਬਣ ਤੇ ਤਿੰਨ ਵੱਛੀਆਂ ਆਹ ਇਕੱਠੀਆਂ ਲੈਂਦਾ ਕੋਈ, ਤਾਂ ਬਾਈ ਕਹਿੰਦਾ ਉਹ ਜਿਹੜੀ ਪੰਜਵੇਂ ਨੰਬਰ ਤੇ ਉਹ ਆਪਾਂ ਬਿਲਕੁਲ ਫ੍ਰੀ ਦੇ ਦਿਆਂਗੇ। ਆਫਰ ਹੀ ਆ ਬਾਈ ਵੱਲੋਂ, ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।